ਬਠਿੰਡਾ ਦੀ ਰਾਜੀਵ ਕਲੋਨੀ ਵਿਖੇ ਅੱਜ ਮੇਅਰ ਪਦਮਜੀਤ ਸਿੰਘ ਮਹਿਤਾ ਵੱਲੋਂ ਇੱਕ ਨਵੇਂ ਬਣਾਏ ਗਏ ਬਿਜਲੀ ਫੀਡਰ ਦਾ ਉਦਘਾਟਨ ਕੀਤਾ ਗਿਆ। ਉਹਨਾਂ ਦੱਸਿਆ ਕਿ ਪਿਛਲੇ ਦਿਨੀਂ ਇੱਕ ਗ੍ਰਿਡ ਦਾ ਉਦਘਾਟਨ ਕੀਤਾ ਗਿਆ ਸੀ, ਜੋ ਲਾਈਨੋਂ ਪਾਰ ਇਲਾਕੇ ਨੂੰ ਨਿਰਵਿਘਨ ਬਿਜਲੀ ਸਪਲਾਈ ਕਰੇਗਾ। ਅੱਜ ਰਾਜੀਵ ਕਲੋਨੀ ਵਿਖੇ ਇੱਕ ਫੀਡਰ ਦਾ ਉਦਘਾਟਨ ਕੀਤਾ ਗਿਆ ਹੈ, ਜੋ ਇਹਨਾਂ ਮੁਹੱਲਿਆਂ ਨੂੰ ਨਿਰਵਿਘਨ ਬਿਜਲੀ ਸਪਲਾਈ ਕਰੇਗਾ, ਕਿਉਂਕਿ ਇਸ ਇਲਾਕੇ ਵਿੱਚ ਜਦ ਵੀ ਸ਼ਾਮ ਨੂੰ ਲੋਡ ਪੈ ਜਾਂਦਾ ਸੀ ਤਾਂ ਬਿਜਲੀ ਦੀ ਵੋਲਟੇਜ ਬਹੁਤ ਘੱਟ ਜਾਂਦੀ ਸੀ ਜਾਂ ਕੋਈ ਨਾ ਕੋਈ ਨੁਕਸ ਪੈ ਜਾਂਦਾ ਸੀ। ਇਸ ਨੂੰ ਲੈ ਕੇ ਥੋੜ੍ਹੇ ਹੀ ਸਮੇਂ ਵਿੱਚ ਇਸ ਫੀਡਰ ਨੂੰ ਤਿਆਰ ਕਰਕੇ ਚਾਲੂ ਕੀਤਾ ਗਿਆ ਹੈ, ਜਿਸ 'ਤੇ ਇੱਕ ਕਰੋੜ ਰੁਪਏ ਤੋਂ ਵੱਧ ਦੀ ਲਾਗਤ ਆਈ ਹੈ। ਹੁਣ ਇਸ ਇਲਾਕੇ ਨੂੰ ਚੌਵੀ ਘੰਟੇ ਨਿਰਵਿਘਨ ਬਿਜਲੀ ਸਪਲਾਈ ਮਿਲੇਗੀ।
ਨਹੀਂ ਰਹਿ ਗਏ।
ਇਹਦੇ ਨਾਲ ਇਸ ਵਾਰਡ ਨੂੰ ਤਾਂ ਫਾਇਦਾ ਹੋਣਾ
ਹਾਂ ਬਿਲਕੁਲ ਜੀ।
ਇਹ ਦੋਨੇ ਵਾਰਡਾਂ ਨੂੰ, ਇਸ ਵਾਰਡ ਨੂੰ ਫਾਇਦਾ ਹੋਣਾ ਹੀ ਹੋਣਾ, ਪਰਲੇ ਵਾਰਡ ਜਿੱਥੇ ਪਹਿਲਾਂ ਸੀਗਾ ਉਹਨੂੰ ਵੀ ਫਾਇਦਾ ਹੋਣਾ, ਕਿਉਂਕਿ ਲਾਈਟ ਵੰਡੀ ਗਈ ਤੇ ਲੋਡ ਘੱਟ ਰਿਹਾ। ਤੇ ਸਾਰੇ ਅਫਸਰ ਸਾਹਿਬਾਨ ਖੜੇ ਆ। ਉਸ ਤੋਂ ਬਾਅਦ ਮੇਅਰ ਬਣਿਆ, ਉਸ ਤੋਂ ਬਾਅਦ ਕੰਮਾਂ ਤੋਂ ਬ੍ਰੇਕ ਨਹੀਂ ਲੱਗ ਰਹੇ, ਕੰਮ ਲਗਾਤਾਰ ਜਿਹੜੇ ਆ ਉਹ।
ਸਰ ਨਮਸਕਾਰ। ਵੈਸੇ ਇੱਥੇ ਸਰ ਉਹ ਸਵਿਚ ਨਹੀਂ ਦਿੱਤੇ ਜਾਂਦੇ, ਕਿਉਂਕਿ ਇਹ ਨਾ ਮੈਨੂਅਲ ਆਪਰੇਟਰ ਦੇ ਉੱਪਰ ਤਾਂ ਤੁਹਾਡੇ ਨਾਲ ਕਰਕੇ ਤੇ ਫਿਰ ਟੈਕਨੀਕਲ ਸਟਾਫ ਆ ਜਿਹੜਾ ਉਹ ਸਵਿਚ ਲਗਾਉਂਦਾ। ਆ ਜਾਓ, ਕੌਣ ਆਏਗਾ? ਸੀਤਾਰਾਮ, ਤੁਸੀਂ ਆਓਗੇ?
ਸ਼੍ਰੀ ਗਣੇਸ਼ ਕਰਨ ਲੱਗਿਆ।
ਬੁਲਾ ਲਓ।
ਆ ਜਾਓ
ਅੱਛਾ, ਹਾਂ, ਪੂਰਾ ਤਿਆਰੀ ਦੇਖੋ ਤੁਸੀਂ, ਇਧਰੋਂ
ਵਾਰਡ ਵਾਲੇ।
ਆਜੋ ਜੀ।
ਹਾਰ ਉਧਰ ਪਾਏ ਹੋਏ ਨੇ ਸਾਰੇ।
ਲਾਈਟ ਹੈ ਜਿਹੜੀ ਤੇ ਲਾਈਟ ਨੂੰ ਕਿਹਾ ਕਰੋਗੇ, ਨਾਰੀਅਲ ਤੋੜ ਕੇ ਸ਼ੁਭਆਰੰਭ ਕੀਤਾ ਜਾ ਰਿਹਾ।
ਤੇ
ਲਓ ਜੀ, ਸ਼੍ਰੀ।
ਹਾਂਜੀ ਸਰ, ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਉਦਘਾਟਨ ਕੀਤਾ ਹੈ, ਕਿਸ ਚੀਜ਼ ਦਾ ਹੈ ਤੇ ਕਿੱਥੇ ਕੀਤਾ ਹੈਗਾ?
ਸਤਿ ਸ਼੍ਰੀ ਅਕਾਲ ਜੀ ਸਾਰੇ ਬਠਿੰਡਾ ਵਾਸੀਆਂ ਨੂੰ। ਮੇਰਾ ਨਾਮ ਇੰਜੀਨੀਅਰ ਸੰਦੀਪ ਕੁਮਾਰ ਗਰਗ ਤੇ ਮੈਂ ਇੱਥੇ ਅ, ਬਠਿੰਡਾ ਦੇ ਵਿੱਚ ਬਤੌਰ ਸੀਨੀਅਰ ਐਕਸੀਅਨ ਅ, ਸੇਵਾਵਾਂ ਨਿਭਾ ਰਿਹਾ।
ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਾਂ ਪਿਛਲੇ ਹਫਤੇ ਵੀ ਬਠਿੰਡਾ ਦੇ ਵਿੱਚ ਅ, ਇੱਕ ਨਵੇਂ ਫੀਡਰ ਦੀ ਸੌਗਾਤ ਲੈ ਕੇ ਆਏ ਸੀ, ਤਾਂ ਉਸੇ ਲੜੀ ਨੂੰ ਕੰਟੀਨਿਊ ਕਰਦੇ ਹੋਏ ਅੱਜ ਵਾਰਡ ਨੰਬਰ ਅੜਤਾਲੀ, ਗੋਪਾਲ ਨਗਰ, ਜੋਗੀ ਨਗਰ, ਜਨਤਾ ਨਗਰ, ਅਰਜਨ ਨਗਰ ਅ, ਦੇ ਏਰੀਏ ਦੇ ਅ, ਲੋਕਾਂ ਨੂੰ ਇੱਕ ਵੱਖਰੇ ਬਿਜਲੀ ਦੀ ਸਪਲਾਈ ਦੇ ਕੇ ਲੋਕਾਂ ਨੂੰ ਹੋਰ ਬਿਹਤਰ ਬਿਹਤਰ ਜਿਹੜੀ ਬਿਜਲੀ ਸਪਲਾਈ ਦੇਣ ਦੀ ਕੰਮ ਨੂੰ ਅੱਜ ਪੂਰਾ ਕੀਤਾ।
ਕਿੱਥੇ ਲਾਇਆ ਗਿਆ ਜੀ ਇਹ ਜਿਹੜਾ ਕਿ ਟਰਾਂਸਫਾਰਮ?
ਇਹ ਸਰ ਟਰਾਂਸਫਾਰਮਰ ਨਹੀਂ ਲਗਾਇਆ ਗਿਆ, ਇੱਕ ਨਵਾਂ ਗਿਆਰਾਂ ਕੇਵੀ ਦਾ ਫੀਡਰ ਲਗਾਇਆ ਗਿਆ, ਜਿਹੜਾ ਵੱਖ-ਵੱਖ ਟਰਾਂਸਫਾਰਮਰਾਂ ਨੂੰ ਫੀਡ ਕਰਕੇ ਪਬਲਿਕ ਨੂੰ ਜਿਹੜੀ ਹੈ ਉਹ ਬੈਟਰ ਸਪਲਾਈ ਹੈ ਬਿਜਲੀ ਦੀ ਉਹ ਦੇ।
ਸਰ, ਕਿਹੜੇ ਕਿਹੜੇ ਏਰੀਏ ਨੂੰ ਮਿਲੂਗੀ ਬਿਜਲੀ?
ਸਰ, ਇਹਦੇ ਵਿੱਚ ਅਰਜਨ ਨਗਰ, ਗੋਪਾਲ ਨਗਰ, ਰਾਜੀਵ ਗਾਂਧੀ ਕਲੋਨੀ, ਜਨਤਾ ਨਗਰ, ਜੋਗੀ ਨਗਰ, ਮੇਨ ਆਪਣੀ ਅ, ਅਰਜਨ ਨਗਰ ਵਾਲੀ ਰੋਡ, ਇਸ ਏਰੀਏ ਦੇ ਅ, ਲੋਕਾਂ ਨੂੰ ਜਿਹੜੀ ਹੈ ਉਹ ਸਪਲਾਈ ਵੱਖਰੀ ਮਿਲੇਗੀ।
ਅੱਛਾ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਲੋਕ ਕਾਫੀ ਘਰਾਂ ਦੇ ਵਿੱਚ ਏਸੀ ਦੀ ਯੂਜ਼ਿੰਗ ਜ਼ਿਆਦਾ ਕਰਦੇ ਨੇਗੇ, ਬਿਜਲੀ ਜ਼ਿਆਦਾ ਖਪਤ ਕਰਦੇ ਨੇ, ਕੀ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਅ, ਸਰ, ਆਪਾਂ ਪਿੱਛੇ ਵੀ ਪਬਲਿਕ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਮੈਸੇਜ ਦਿੱਤਾ ਸੀ ਕਿ ਜੋ ਵੀ ਅ, ਗਰਮੀ ਜ਼ਿਆਦਾ ਪੈਣ ਦੇ ਨਾਲ ਹਰੇਕ ਘਰ ਦੇ ਵਿੱਚ ਏਸੀਆਂ ਦੀ ਤਾਦਾਦ ਆ ਜਿਹੜੀ ਉਹ ਲਗਾਤਾਰ ਦਿਨ ਪ੍ਰਤੀ ਦਿਨ ਵੱਧਦੀ ਹੈ, ਪਰੰਤੂ ਉਸ ਏਸੀ ਵਧਣ ਦੇ ਨਾਲ ਉਹ ਲੋਡ ਨੂੰ ਰੈਗੂਲਾਈਜ਼ ਆ ਜਿਹੜੇ ਉਹ ਪਬਲਿਕ ਆ ਡਿਪਾਰਟਮੈਂਟ ਦੇ ਨਾਲ ਨਹੀਂ ਕਰਵਾਉਂਦੀ, ਜਿਹਦੇ ਕਰਕੇ ਕਈ ਵਾਰ ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਪੀਕ ਟਾਈਮ ਹੁੰਦਾ, ਵੱਧ ਲੋਡ ਦਾ ਟਾਈਮ ਹੁੰਦਾ ਸ਼ਾਮ ਦਾ, ਰਾਤ ਦਾ, ਉਸ ਸਮੇਂ ਫਿਊਜ਼ ਉੱਡਣ ਦੀ ਜਿਹੜੀ ਸਮੱਸਿਆਵਾਂ ਉਹ ਆ ਜਾਂਦੀਆਂ। ਤਾਂ ਮੇਰੀ ਗੁਜ਼ਾਰਿਸ਼ ਹੈ ਪਬਲਿਕ ਨੂੰ ਵੀ ਜਿੱਥੇ ਆਪਣੇ ਘਰਾਂ ਦੇ ਵਿੱਚ ਕੋਈ ਲੋਡ ਵੱਧਦਾ, ਕੋਈ ਗੈਜਟ ਆਪਾਂ ਨਵਾਂ ਲੈ ਕੇ ਆਉਂਦੇ ਹਾਂ, ਏਸੀ, ਗੀਜ਼ਰ ਜਾਂ ਕੋਈ ਨਵਾਂ ਪੋਰਸ਼ਨ ਘਰ ਦੇ ਵਿੱਚ ਨਵਾਂ ਬਣਾਉਂਦੇ ਹਾਂ, ਤਾਂ ਉਹਦਾ ਉਸੇ ਦੇ ਅਕੋਰਡਿੰਗ ਲੋਡ ਵੀ ਜਿਹੜਾ ਡਿਪਾਰਟਮੈਂਟ ਨੂੰ ਦੱਸਿਆ ਜਾਵੇ, ਲੋਡ ਵਧਾਇਆ ਜਾਵੇ, ਤਾਂ ਜੋ ਡਿਪਾਰਟਮੈਂਟ ਆਪਦੀ ਨਵੀਂ ਪਲਾਨਿੰਗ ਕਰਕੇ ਤੁਹਾਨੂੰ ਬਿਜਲੀ ਦੀ ਸਹੂਲਤ ਆ ਜਿਹੜੀ ਉਹ ਨਿਰਵਿਘਨ ਦੇ ਸਕੇ।
ਹਾਂਜੀ ਹਾਂਜੀ ਮੀਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜੀ ਉਦਘਾਟਨ ਕੀਤਾ ਗਿਆ ਜੀ?
ਸਰ, ਅੱਜ ਪਹਿਲਾਂ ਮੈਂ ਸਾਰੇ ਲਾਈਨੋਂ ਪਾਰ ਏਰੀਏ ਨੂੰ ਵਧਾਈ ਦੇਣਾ ਚਾਹੁੰਦਾ ਕਿ ਇੱਕ ਨਵਾਂ ਫੀਡਰ ਜੋ ਹੈਗਾ ਘੱਟੋ ਘੱਟ ਡੇਢ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਥੇ ਇੰਸਟਾਲ ਕੀਤਾ ਗਿਆ, ਜਿਹੜਾ ਇਸ ਸਾਰੇ ਏਰੀਏ ਨੂੰ ਬਹੁਤ ਹੀ ਫਾਇਦਾ ਦੇਵੇਗਾ ਅਤੇ ਆਰਾਮ ਵੀ ਦੇਵੇਗਾ ਬਿਜਲੀ ਦੇ ਪੱਖੋਂ। ਪਹਿਲਾਂ ਜਦੋਂ ਅਸੀਂ ਇੱਥੇ ਇਲੈਕਸ਼ਨ ਲੜਿਆ, ਉਦੋਂ ਸਾਨੂੰ ਇਸ ਏਰੀਏ ਦੇ ਲੋਕਾਂ ਨੇ ਕਾਫੀ ਇਸ਼ੂਜ਼ ਦੇ ਨਾਲ ਜਾਗਰੂਕ ਕੀਤਾ। ਉਹਨਾਂ 'ਚੋਂ ਇੱਕ one of the main issues ਜੋ ਸੀਗਾ, ਉਹ ਇਹ ਸੀਗਾ ਕਿ ਇੱਥੇ ਬਿਜਲੀ ਬੜੀ ਫਲਕਚੁਏਟਿੰਗ ਆਉਂਦੀ ਸੀਗੀ, ਵੋਲਟੇਜ ਦੀ ਬੜੀ ਫਲਕਚੁਏਸ਼ਨ ਸੀਗੀ ਇਸ ਏਰੀਏ ਦੇ ਵਿੱਚ। ਮਗਰ ਹੁਣ ਇਸ ਫੀਡਰ ਤੋਂ ਬਾਅਦ ਜੋ ਨਵਾਂ ਇੰਸਟਾਲ ਹੋਇਆ, ਅਨਇੰਟਰਪਟਡ ਬਿਜਲੀ ਆਉਣ ਦੀ ਸੰਭਾਵਨਾ ਹੈ, ਬਿਲਕੁਲ ਆਏਗੀ ਵੀ। ਇਹ ਤਾਂ ਕਰਕੇ ਹੈ ਕਿਉਂਕਿ ਪਹਿਲਾਂ ਜੋ ਫੀਡਰ ਇੱਥੇ ਲੱਗਿਆ ਹੋਇਆ ਸੀਗਾ ਜਾਂ ਜੋ ਫੀਡਰ ਇੱਥੇ ਸਪਲਾਈ ਦਿੰਦਾ ਸੀਗਾ, ਉਸ ਫੀਡਰ ਦੇ ਨਾਲ ਕਾਫੀ ਵੱਡਾ ਏਰੀਆ ਜੋ ਹੈ ਕੇਟਰ ਹੁੰਦਾ ਸੀਗਾ ਅਤੇ ਕਿਤੇ ਵੀ ਛੋਟੀ ਮੋਟੀ ਜੇ ਪ੍ਰੋਬਲਮ ਆਉਂਦੀ ਸੀ ਤਾਂ ਸਾਰੇ ਵੱਡੇ ਏਰੀਏ ਨੂੰ ਉਹਨਾਂ ਨੂੰ ਲਾਈਨ ਕੱਟ ਕਰਨੀ ਪੈਂਦੀ ਸੀ ਅਤੇ ਕਾਫੀ ਵੱਡਾ ਏਰੀਆ ਅਫੈਕਟ ਹੁੰਦਾ ਸੀ।
ਬਟ ਫਿਰ ਅਸੀਂ ਆਪਣੀ ਟੀਮ ਦੇ ਨਾਲ ਬੈਠ ਕੇ ਅਤੇ ਐਕਸੀਅਨ ਸਾਹਿਬ ਦੇ ਨਾਲ ਬੈਠ ਕੇ ਇੱਕ ਸੋਲਿਊਸ਼ਨ ਲੈ ਕੇ ਆਂਦਾ ਕਿ ਇੱਥੇ ਕਿਉਂ ਨਾ ਨਵਾਂ ਫੀਡਰ ਇੰਸਟਾਲ ਕੀਤਾ ਜਾਵੇ, ਜੋ ਸਪੈਸ਼ਲ ਸਿਰਫ ਇਸ ਏਰੀਏ ਨੂੰ, ਲਾਈਨੋਂ ਪਾਰ ਏਰੀਏ ਨੂੰ ਕੇਟਰ ਕਰੇ ਅਤੇ ਉੱਥੇ ਅਨਇੰਟਰਪਟਡ ਬਿਜਲੀ ਪ੍ਰੋਵਾਈਡ ਕਰੇ। ਅਤੇ ਹੁਣ ਸਾਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਚਾਰ ਪੰਜ ਮਹੀਨੇ ਦੇ ਵਿੱਚ ਹੀ ਇਹ ਜੋ ਕੰਮ ਹੈ ਮੁਕੰਮਲ ਹੋਇਆ ਅਤੇ ਲੋਕਾਂ ਦੀ ਸੇਵਾ ਦੇ ਵਿੱਚ ਅੱਜ ਅਸੀਂ ਫੀਡਰ ਜੋ ਹੈ ਚਾਲੂ ਕਰਤਾ। ਅਤੇ ਹੁਣ ਇੱਥੇ ਮੇਰੇ ਬਲੀਵ ਕਰਦਾ ਮੈਂ ਕਿ ਇੱਥੇ ਬਿਲਕੁਲ ਅਨਇੰਟਰਪਟਡ ਜੋ ਹੈ ਬਿਜਲੀ ਦੀ ਸਪਲਾਈ ਜਾਏਗੀ ਵਿਦਆਊਟ ਐਨੀ ਫਲਕਚੁਏਸ਼ਨ। ਅਤੇ ਜੇ ਕਦੇ ਥੋੜ੍ਹੀ ਬਹੁਤ ਜੇ ਕਿਤੇ ਪ੍ਰੋਬਲਮ ਆਈ ਵੀ, ਤਾਂ ਉਹ ਸਿਰਫ ਇਸ ਏਰੀਏ ਦੀ ਪ੍ਰੋਬਲਮ ਕਰਕੇ ਹੀ ਲਾਈਨ ਜੋ ਹੈ ਥੋੜ੍ਹੀ ਦੇਰ ਕੇ ਲਈ ਕੱਟ ਹੋਊਗੀ, ਬਾਅਦ ਜ਼ਿਆਦਾ ਦੇਰ ਵਾਸਤੇ ਕੱਟ ਨਹੀਂ ਹੋਏਗੀ।
ਜਿਵੇਂ ਲੋਕਾਂ ਦਾ ਕਹਿਣਾ ਜੀ, ਅਠਤਾਲੀ ਨੰਬਰ ਵਾਰਡ ਅ, ਚੁਣਿਆ ਸੀ, ਜਿਵੇਂ ਉਸ ਤਰ੍ਹਾਂ ਤਿਰਾਸੀ ਕੰਮ ਸੀ ਸਾਡੇ, ਇਕਿਆਸੀ ਬਿਆਸੀ, ਹੁਣ ਤੱਕ ਤਰੇਹਠ ਕੰਮ ਹੋ ਵੀ ਚੁੱਕੇ ਆ ਸਾਡੇ, ਥੋੜ੍ਹੇ ਕੰਮ ਰਹਿ ਗਏ। ਸਵਾ ਕਰੋੜ ਦਾ ਹੁਣ ਇੱਕ ਹੋਰ ਨਵਾਂ ਪ੍ਰੋਜੈਕਟ ਲਾਇਆ ਗਿਆ।
ਸਰ ਦੇਖੋ, ਜਦੋਂ ਲੋਕ ਕਿਸੇ ਨੂੰ ਚੁਣਦੇ ਆ, ਨੁਮਾਇੰਦੇ ਨੂੰ, ਬੜੀ ਆਸ ਉਮੀਦ ਦੇ ਨਾਲ ਚੁਣਦੇ ਆ, ਅਤੇ ਉਸ ਉਮੀਦ 'ਤੇ ਖਰੇ ਉਤਰੀਏ, ਇਸ ਤੋਂ ਵੱਡੀ ਸੈਟਿਸਫੈਕਸ਼ਨ ਨਹੀਂ ਹੋ ਸਕਦੀ ਜ਼ਿੰਦਗੀ 'ਚ। ਅਤੇ ਇਹ ਦੱਸਦੇ ਹੋਏ ਬੜੀ ਹੀ ਖੁਸ਼ੀ ਮਿਲਦੀ ਹੈ ਕਿ ਅੱਜ ਤੋਂ ਛੇ ਮਹੀਨੇ ਪਹਿਲਾਂ ਅਸੀਂ ਇੱਥੋਂ ਇਲੈਕਸ਼ਨ ਲੜਿਆ ਅਤੇ ਲੋਕਾਂ ਨੇ ਇੰਨੇ ਪਿਆਰ ਦੇ ਨਾਲ ਸਾਨੂੰ ਚੁਣਿਆ, ਅਤੇ ਜੇ ਅਸੀਂ ਉਹਨਾਂ ਦੇ ਕੰਮ ਕਰਕੇ ਉਹਨਾਂ ਦੀ ਉਮੀਦਾਂ 'ਤੇ ਖਰੇ ਉਤਰਾਂਗੇ ਤਾਂ ਹੀ ਸਾਨੂੰ ਅੱਗੇ ਮੌਕਾ ਦਿੱਤਾ ਜਾਏਗਾ। ਅੱਜ ਕੱਲ੍ਹ ਲੋਕ ਬਹੁਤ ਸਿਆਣੇ ਨੇ, ਲੋਕ ਕੰਮਾਂ ਨੂੰ ਵੋਟ ਪਾਉਂਦੇ ਨੇ, ਲੋਕ ਸਿਰਫ ਅਤੇ ਸਿਰਫ ਜੋ ਦਿਖਦਾ ਹੈ ਜਾਂ ਫਿਰ ਜੋ ਕੰਮ ਹੁੰਦੇ ਨੇ ਉਸ ਨੂੰ ਦੇਖਦੇ ਹੋਏ ਹੀ ਵੋਟ ਪਾਉਣਗੇ, ਅਤੇ ਉਹੀ ਮੈਂ ਵੀ ਖੁਦ ਬਲੀਵ ਕਰਦਾ। ਅਤੇ ਜੇ ਉਹਨਾਂ ਨੇ ਤਰਾਸੀ ਕੰਮ ਗਿਣਾਏ ਹੈ ਤਾਂ ਤਰਾਸੀ ਦੇ ਤਰਾਸੀ ਕੰਮ ਪੂਰੇ ਕਰਨਾ ਸਾਡਾ ਫਰਜ਼ ਬਣਦਾ ਅਤੇ ਅਸੀਂ ਉਹ ਕਰਾਂਗੇ ਵੀ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਇਲੈਕਸ਼ਨ ਤੋਂ ਪਹਿਲਾਂ, ਜੋ ਕਿ ਹਜੇ ਕਾਫੀ ਟਾਈਮ ਹੈ, ਉਸ ਤੋਂ ਕਈ ਦੇਰ ਪਹਿਲਾਂ ਹੀ ਅਸੀਂ ਸਾਰੇ ਦੇ ਸਾਰੇ ਕੰਮ ਜੋ ਹੈ ਉਹਨਾਂ ਦੇ ਕਰਕੇ ਕੰਪਲੀਟ ਝੋਲੀ 'ਚ ਪਾਵਾਂਗੇ।
ਮਤਲਬ ਕਹਿਣ ਦੀ ਲੋੜ ਨਹੀਂ ਪੈਣੀ ਵੀ ਵੋਟ ਪਾਓ ਸਾਨੂੰ ਅਗਲੀ ਵਾਰੀ।
ਜੀ, ਇਹੀ ਸਾਡਾ ਮੈਨੀਫੈਸਟੋ ਪੁਆਇੰਟ ਵੀ ਸੀਗਾ ਅਤੇ ਇਹੀ ਸਾਡਾ ਟੈਗਲਾਈਨ ਵੀ ਸੀਗੀ, ਜੇ ਕਹਿ ਦਈਏ ਤਾਂ ਪਿਛਲੇ ਇਲੈਕਸ਼ਨ ਦੀ, ਕਿ ਐਤਕੀ ਅਸੀਂ ਤੁਹਾਡੇ ਕੋਲ ਬੇਨਤੀ ਕਰਨ ਆ ਰਹੇ ਹਾਂ ਵੋਟ ਮੰਗਣ ਵਾਸਤੇ, ਅਤੇ ਅਗਲੀ ਵਾਰੀ ਸਾਨੂੰ ਇੰਨਾ ਪਿਆਰ ਦਿਓ ਸਾਡੇ ਕੰਮ ਨੂੰ ਦੇਖਦੇ ਹੋਏ ਕਿ ਸਾਨੂੰ ਦੁਬਾਰੇ ਵੋਟ ਮੰਗਣ ਨਾ ਆਉਣਾ।
ਮੈਂ ਸਭ ਇੱਕ ਅਵਾਰਾ ਪਸ਼ੂ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਦਿਨ ਰਾਤ ਸੜਕਾਂ 'ਤੇ।